ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਅਤੇ ਬਚਨ ਸੁਣ ਕੇ ਸ੍ਰੀ ਲਹਿਣਾ ਜੀ ਨੇ ਸਾਥੀਆਂ ਨੂੰ ਕਿਹਾ, ਤੁਸੀਂ ਦੇਵੀ ਦੇ ਦਰਸ਼ਨ ਕਰ ਆਓ, ਮੈਨੂੰ ਮੋਖ ਭੋਗ ਦੇਣ ਵਾਲਾ ਪੂਰਨ ਪੁਰਖ ਮਿਲ ਗਿਆ ਹੈ। ਸ੍ਰੀ ਲਹਿਣਾ ਜੀ ਦੇ ਸਾਥੀਆਂ ਨੇ ਆਪ ਜੀ ਨੂੰ ਨਾਲ ਜਾਣ ਵਾਸਤੇ ਬਹੁਤ ਜ਼ੋਰ ਲਾਇਆ, ਪਰ ਆਪ ਜੀ ਉਹਨਾਂ ਦੇ ਨਾਲ ਨਾ ਗਏ ਅਤੇ ਕੁਝ ਚਿਰ ਗੁਰੂ ਜੀ ਪਾਸ ਹੀ ਸੇਵਾ ਕਰਦੇ ਰਹੇ ਅਤੇ ਫਿਰ ਨਾਮ ਦਾਨ ਦਾ ਉਪਦੇਸ਼ ਲੈ ਕੇ ਵਾਪਸ ਖਡੂਰ ਆਪਣੀ ਦੁਕਾਨ 'ਤੇ ਆ ਗਏ। ਪਰ ਆਪ ਜੀ ਦਾ ਮਨ ਸਦਾ ਹੀ ਕਰਤਾਰਪੁਰ ਗੁਰਚਰਨਾਂ ਵੱਲ ਲੱਗਾ ਰਹਿੰਦਾ ਤੇ ਇਹੀ ਚਾਹੁੰਦੇ ਕਿ ਉੱਥੇ ਉਹਨਾਂ ਦੀ ਸੇਵਾ ਵਿੱਚ ਹੀ ਜੀਵਨ ਬਤੀਤ ਕਰੀਏ। ਸੋ ਕੁਝ ਦਿਨ ਪਿੱਛੋਂ ਆਪ ਜੀ ਆਪਣੀ ਹੱਟੀ ਤੋਂ ਗੁਰੂ ਦੇ ਲੰਗਰ ਵਾਸਤੇ ਲੂਣ ਦੀ ਪੰਡ ਲੈ ਕੇ ਕਰਤਾਰਪੁਰ ਆ ਗਏ। ਲੂਣ ਲੰਗਰ ਵਿੱਚ ਰੱਖ ਕੇ ਆਪ ਜੀ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਖੇਤਾਂ ਵਿੱਚ ਚਲੇ ਗਏ। ਉਸ ਸਮੇਂ ਗੁਰੂ ਜੀ ਝੋਨੇ ਵਿੱਚੋਂ ਨਦੀਨ ਕਢਾ ਰਹੇ ਸੀ। ਜਦ ਸ੍ਰੀ ਲਹਿਣਾ ਜੀ ਉਹਨਾਂ ਪਾਸ ਗਏ ਤਾਂ ਗੁਰੂ ਜੀ ਨੇ ਕਿਹਾ, ਪੁਰਖਾ, ਇਹ ਇੱਕ ਪੰਡ ਨਦੀਨ ਦੀ ਚੁੱਕ ਕੇ ਘਰ ਗਊਆਂ ਮੱਝਾਂ ਵਾਸਤੇ ਲੈ ਚੱਲ। ਸ੍ਰੀ ਲਹਿਣਾ ਜੀ ਨੇ ਝੱਟ ਹੀ ਗਿੱਲੇ ਪਾਣੀ ਵਹਿੰਦੇ ਦੀ ਪੰਡ ਸਿਰ 'ਤੇ ਚੁੱਕ ਲਈ ਅਤੇ ਘਰ ਲੈ ਆਏ। ਜਦ ਗੁਰੂ ਜੀ ਘਰ ਆਏ ਤਾਂ ਮਾਤਾ ਸੁਲੱਖਣੀ ਜੀ ਨੇ ਕਿਹਾ, ਤੁਸੀਂ ਬੜੀ ਬੇਪਰਵਾਹੀ ਕਰਦੇ ਹੋ। ਜਿਸ ਸਿੱਖ ਨੂੰ ਤੁਸਾਂ ਪਾਣੀ ਦੇ ਭਿੱਜੇ ਹੋਏ ਨਦੀਨ ਦੀ ਪੰਡ ਚੁਕਾ ਕੇ ਭੇਜਿਆ ਸੀ, ਉਸ ਦੇ ਸਾਰੇ ਕੱਪੜੇ ਚਿੱਕੜ ਵਾਲੇ ਪਾਣੀ ਨਾਲ ਲਿੱਬੜ ਗਏ ਹਨ। ਤੁਸਾਂ ਉਸ ਅਣਭੋਲ ਸਿੱਖ ਨੂੰ ਇਹ ਪੰਡ ਨਹੀਂ ਸੀ ਚੁਕਾਉਣੀ। ਗੁਰੂ ਜੀ ਨੇ ਹੱਸ ਕੇ ਕਿਹਾ, ਇਹ ਚਿੱਕੜ ਨਹੀਂ ਜਿਸ ਨਾਲ ਉਸ ਦੇ ਕੱਪੜੇ ਲਿੱਬੜੇ ਹਨ, ਸਗੋਂ ਕੇਸਰ ਹੈ। ਇਸ ਪੰਡ ਨੂੰ ਹੋਰ ਕੋਈ ਨਹੀਂ ਸੀ ਚੁੱਕ ਸਕਦਾ, ਇਹੋ ਚੁੱਕ ਸਕਦਾ ਸੀ, ਸੋ ਉਸ ਨੇ ਚੁੱਕ ਲਈ ਹੈ। ਸ੍ਰੀ ਲਹਿਣਾ ਜੀ ਹਰ ਵੇਲੇ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਰਹਿੰਦੇ। ਸੁਆਸ ਸੁਆਸ ਸਤਿਨਾਮ ਦਾ ਸਿਮਰਨ ਕਰਦੇ ਅਤੇ ਧਿਆਨ ਗੁਰੂ ਜੀ ਦੇ ਚਰਨਾਂ ਵਿੱਚ ਜੋੜੀ ਰੱਖਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।